हां बस चलो सारा एक कसो ऑपरेशन ਚਲਾਇਆ ਚਬਾਲਾ ਚਲਾਇਆ ਜਾ ਰਿਹਾ ਕੀ ਸਰ ਮਾਮਲਾ ਇੱਕ ਵੀਡੀਓ ਵੀ ਵਾਇਰਲ ਹੋਈ ਸਟੇਡੀਅਮ ਦੀ ਇਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਜੋ ਨਸ਼ਾ ਵਿਰੋਧ ਜਿਹੜਾ ਮੁਹਿੰਮ ਚੱਲ ਰਿਹਾ ਉਹਦੇ ਤਹਿਤ ਵਕ ਵਕ ਥਾਣਿਆਂ ਦੇ ਵਿੱਚ ਵਕ ਵਕ ਮੌਕੇ ਦੇ ਉੱਤੇ ਕਸੋ ਚਲਾਇਆ ਜਾਂਦਾ ਜਿਹਦੇ ਤਹਿਤ ਅੱਜ ਚਬਾਲ ਦੇ ਏਰੀਏ ਦੇ ਵਿੱਚ ਵੀ ਕਸੋ ਕਸੋ ਚਲਾਇਆ ਗਿਆ ਜਿਹੜਾ ਇਹ ਕਿ ਸਵੇਰ ਤੋਂ ਹੀ ਇਹ ਕਾਰਵਾਈ ਚੱਲ ਰਹੀ ਹੈ ਕਸ ਕਸੋ ਵਾਲੀ ਜਿਹਦੇ ਵਿੱਚ ਜਿਹੜੇ ਸ਼ੱਕੀ ਵਿਅਕਤੀ ਆ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ ਜਿਹੜੇ ਕੋਈ ਬੰਦੇ ਇਹੋ ਜਿਹਾ ਕੋਈ ਮਾੜਾ ਅੰਸਰ ਆ ਉਹਦੇ ਖਿਲਾਫ ਦਬਿਸ਼ ਦਿੱਤੀ ਗਈ ਹੈ ਜਿਹਦੇ ਵਿੱਚ ਨਾਲ ਹੀ ਜਿਹੜੇ ਹੈਗੇ ਆ ਸੁਸਾਇਟੀ ਨਾਲੇ ਜਿਹੜੇ ਲੋਕ ਨੇ ਜਿਹੜੇ ਮੁਤਬਰ ਵਿਅਕਤੀ ਨੇ ਉਹਨਾਂ ਨਾਲ ਤਾਲਮੇਲ ਕੀਤਾ ਗਿਆ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਉਹਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਾਇਆ ਜਾ ਰਿਹਾ ਜਿਹੜਾ ਕੋਈ ਗਲਤ ਇਹੋ ਜਿਹਾ ਨਸ਼ੇ ਦੀ ਸਮਗਲਿੰਗ ਦੇ ਵਿੱਚ ਇਨਵੋਲਡ ਹੈ ਉਹਦੇ ਖਿਲਾਫ ਫੜ ਕੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਸਰ ਕੋਈ ਰਾਉਂਡ ਆਪ ਸ਼ੱਕੀ ਬੰਦੇ ਕੀਤੀ ਗਈ ਕੁਝ ਇਹਦੇ ਵਿੱਚ ਹੁਣ ਤੱਕ ਇੱਕ ਐਫ ਆਈ ਆਰ ਰਜਿਸਟਰ ਕਰ ਲਈ ਗਈ ਹੈ ਜਿਹਦੇ ਵਿੱਚ 12 ਗ੍ਰਾਮ ਹੈਰਵੰਦੀ ਰਿਕਵਰੀ ਕਰ ਲਈ ਗਈ ਹੈ ਤੇ ਦੋ ਦੋ ਬੰਦੇ ਵੀ ਫੜ ਲਏ ਗਏ ਆ ਹੋਰ ਵੀ ਅਹੀਂ ਛੱਕੀ ਵਿਅਕਤੀ ਆ ਜਿਨ੍ਹਾਂ ਨੂੰ ਰਾਉਂਡ ਅਪ ਕੀਤਾ ਜਿਨ੍ਹਾਂ ਦੀ ਪੁੱਛਗਿੱਛ ਚੱਲੂ ਆ ਜਿਨ੍ਹਾਂ ਦੇ ਵਿੱਚ ਜੇ ਕੋਈ ਬੰਦਾ ਇਹੋ ਜਿਹਾ ਪਰਿਵਾਰ ਵਾਲੇ ਜਾਂ ਕੋਈ ਮੋਤਬਰ ਵਿਅਕਤੀ ਕਹਿੰਦਾ ਵੀ ਇਹ ਨਸ਼ਾ ਛੱਡਣਾ ਚਾਹੁੰਦਾ ਉਹਨੂੰ ਸਰਕਾਰ ਵੱਲੋਂ ਚਲਾਏ ਜਾ ਰਹੇ ਮੁਫਤ ਡੀਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ ਨਸ਼ਾ ਛਡਾਉ ਯੁੱਧ ਨਸ਼ਾ ਬਰਦੋ ਮਿਹਨਤ ਹੈ ਤੇ ਕਈ ਤਸਕਰ ਜਿਹੜੇ ਨੇ ਘਰਾਂ ਨੂੰ ਤਾਲੇ ਮਾਰ ਕੇ ਭੱਜ ਗਏ ਨੇ ਸਰ ਚੋਬਾਲ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਇਹਦੇ ਵਿੱਚ ਇਦੇ ਵਿੱਚ ਜਿਹੜੇ ਪਰਚੇ ਦਰਜ ਕਰੀਦੇ ਉਹਦੇ ਵਿੱਚ ਹੁਣ ਵੀ ਜਿਹੜਾ ਅਸੀਂ ਪਰਚਾ ਦਰਜ ਕੀਤਾ ਆ ਉਹਦੇ ਵਿੱਚ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਦੇ ਵੇਖਦੇ ਆ ਜਿਨ੍ਹਾਂ ਦੇ ਵਿੱਚ ਕੋਈ ਬੈਕਵਰਡ ਲਿੰਕੇਜ ਜਿਹੜੇ ਕੋਈ ਵੱਡੇ ਤਸਕਰ ਨੇ ਉਹਨਾਂ ਪਰਚਿਆਂ ਦੇ ਵਿੱਚ ਨਾਮਜ਼ਦ ਕੀਤੇ ਗਏ ਨੇ ਉਹਨਾਂ ਦੇ ਖਲਾਫ ਲਗਾਤਾਰੀ ਰੇਟਸ ਚੱਲ ਰਹੀਆਂ ਉਹਨਾਂ ਦੇ ਵਿੱਚ 68 ਐਫ ਦੀ ਕਾਰਵਾਈ ਉਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਦੀ ਕਾਰਵਾਈ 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 ਚੱਲ ਰਹੀ ਹੈ ਇਸ ਕਰਕੇ ਜਿਹੜੇ ਵੀ ਕੋਈ ਇਹੋ ਜਿਹੇ ਨਸ਼ਾ ਤਸਕਰ ਨੇ ਉਹਨਾਂ ਨੂੰ ਆਪਣਾ ਏਰੀਆ ਛੱਡਣਾ ਹੀ ਪਾਏਗਾ ਕਿਉਂਕਿ ਜਾਂ ਇਹ ਕੰਮ ਛੱਡਣਾ ਪਊਗਾ ਜਾਂ ਇਹ ਏਰੀਆ ਛੱਡਣਾ ਪਊ ਕਿਉਂਕਿ ਪੁਲਿਸ ਲਗਾਤਾਰ ਹੀ ਇਹਨਾਂ ਦੇ ਖਿਲਾਫ ਕਾਰਵਾਈ ਕਾਰਵਾਈ ਕਰ ਰਹੀ ਹੈ ਠੀਕ ਹੈ ਜੀ ਓਕੇ